ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵੀ ਦੋਸਤੋ, ਅੱਜ ਤੁਹਾਨੂੰ ਇੱਕ ਬੜੇ ਪਵਿੱਤਰ ਸਥਾਨ ਤੇ ਲੈ ਕੇ ਚੱਲੀਏ, ਜਿਹਦਾ ਕਿ ਹਾਲੇ ਤੱਕ ਬਹੁਤ ਹੀ ਘੱਟ ਸਿੱਖ ਸੰਗਤਾਂ ਨੂੰ ਪਤਾ ਹੈਗਾ ਦੋਸਤੋ। ਦੋਸਤੋ, ਇਹ ਜਗ੍ਹਾ ਦਾ ਨਾਂ ਹੈ, ਸਥਾਨ ਦਾ ਨਾਂ ਹੈ ਗੁਰਦੁਆਰਾ ਸਾਧੂ ਦਰਬਾਰ ਨਾਨਕਸਰ ਕਰੋਲ ਟਿੱਬਾ ਸਲੋਗੜਾ। ਦੋਸਤੋ, ਬਾਬਾ ਨੰਦ ਸਿੰਘ ਜੀ ਦਾ ਸਥਾਨ ਹੈ ਇਹ, ਨਾਨਕਸਰ ਕਲੇਰਾਂ ਵਾਲਿਆਂ ਦਾ। ਦੋਸਤੋ, ਸਲੋਗੜਾ ਜਿਹੜਾ ਹੈਗਾ ਸੋਲਨ ਤੋਂ ਦਾ ਪੰਜ ਸੱਤ ਕਿਲੋਮੀਟਰ ਅੱਗੇ ਜਾ ਕੇ ਕੰਡਾ ਘਾਟ ਤੋਂ ਪਹਿਲਾਂ ਇਹ ਸਲੋਗੜਾ ਨਾਂ ਦਾ ਟਾਊਨ ਹੈ। ਇੱਥੇ ਜੀਟੀ ਰੋਡ 'ਤੇ ਤੁਸੀਂ ਦੇਖੋਗੇ, ਜਿਹੜਾ ਮੈਂ ਸਾਈਨ ਬੋਰਡ ਦਿਖਾਇਆ, ਸਾਈਨ ਬੋਰਡ ਲੱਗਿਆ ਹੋਇਆ ਹੈ। ਇੱਥੋਂ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈ। ਸੜਕ ਰਸਤਾ ਦੋਸਤੋ ਅੱਧੀ ਕੁ ਪੱਕੀ ਹੈ ਸੜਕ, ਕਿਤੇ ਕੱਚੀ ਹੈ, ਕਿਤੇ ਪੱਕੀ ਹੈ, ਕਿਤੇ ਟੁੱਟੀ ਹੋਈ ਹੈ, ਕਿਤੇ ਪੱਥਰ ਨੇ। ਐਨੀ ਹੋ ਡੇਢ ਕਿਲੋਮੀਟਰ ਤੱਕ ਦੋਸਤੋ ਜਿਹੜੀ ਹੈਗੀ ਹੈ ਚਲੀ ਜਾਂਦੀ ਹੈ ਆਪਣੀ ਕਾਰ। ਉਸ ਤੋਂ ਅੱਗੇ ਆ ਦੇਖ ਲਓ, ਤੁਸੀਂ ਦੇਖ ਰਹੇ ਹੋ ਪਗਡੰਡੀ ਹੈ, ਇੱਕ ਬੰਦੇ ਦੇ ਤੁਰਨ ਜੋਗੀ ਹੋਈ ਹੈ। ਪੰਜ ਛੇ ਸੌ ਮੀਟਰ ਇਹ ਚੜ੍ਹਾਈ ਚੜ੍ਹ ਕੇ ਦੋਸਤੋ ਤੁਰ ਕੇ ਉੱਪਰ ਗੁਰਦੁਆਰਾ ਸਾਹਿਬ ਪਹੁੰਚ ਜਾਂਦੇ ਹਾਂ। ਦੋਸਤੋ, ਉੱਪਰ ਜਾਂਦੇ ਗੁਰਦੁਆਰਾ ਸਾਹਿਬ ਦਾ ਆਨੰਦਮਈ ਮਾਹੌਲ ਅਤੇ ਆਲੇ ਦੁਆਲੇ ਦਾ ਪਹਾੜਾਂ ਦਾ ਨਜ਼ਾਰਾ ਦੇਖ ਕੇ ਜੀਅ ਕਰਦਾ ਵੀ ਦੋਸਤੋ ਇੱਥੇ ਵਾਰ-ਵਾਰ ਆਈਏ ਯਾਰ। ਜੇ ਮੌਸਮ ਕਲੀਅਰ ਹੋਵੇ ਇੱਥੋਂ ਸ਼ਿਮਲਾ ਚੈਲ ਆਰਾਮ ਨਾਲ ਦਿਖਦਾ ਦੋਸਤੋ। ਬਹੁਤ ਹੀ ਸੋਹਣੀ ਥਾਂ ਹੈ। ਇਕਵੰਜਾ ਸੌ ਫੁੱਟ ਦੀ ਉਚਾਈ 'ਤੇ ਦੋਸਤੋ ਪਹਾੜਾਂ ਦੀ ਗੋਦ 'ਚ। ਇੱਥੇ ਦੇਵਦਾਰ ਦੇ ਟਰੀ ਵੀ ਮਿਲਦੇ ਹੈ, ਜਿਹੜੇ ਕਿ ਸ਼ਿਮਲੇ ਵਾਲੀ ਹਾਈਟ 'ਤੇ ਹੁੰਦੇ ਆ। ਦੇਖੋ ਗੁਰਦੁਆਰਾ ਸਾਹਿਬ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਮਾਟਰਾਂ ਦੀ ਖੇਤੀ ਲੋਕਲ ਲੋਕਾਂ ਦੀ। ਲਓ, ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ ਅਤੇ ਉਹ ਦੇਖੋ ਮੇਰੇ ਦੋਸਤ ਗਏ ਨੇ ਅੰਦਰ। ਵਾਹਿਗੁਰੂ ਵਾਹਿਗੁਰੂ। ਆਹ ਦੋਸਤੋ ਦਰਬਾਰ ਸਾਹਿਬ ਬਿਲਕੁਲ ਪਹਾੜੀ ਦੇ ਕਿਨਾਰੇ 'ਤੇ ਬਣਿਆ ਹੋਇਆ ਉਚਾਈ 'ਤੇ, ਬਹੁਤ ਹੀ ਸੁੰਦਰ ਦਰਬਾਰ ਹੈ ਦੋਸਤੋ। ਇੱਕ ਦੋਸਤੋ ਇੱਥੇ ਇੱਕ ਹੋਰ ਦੇਖਣ ਨੂੰ ਚੀਜ਼ ਮਿਲੀ, ਜਦੋਂ ਅਸੀਂ ਮੱਥਾ ਟੇਕਣ ਲੱਗੇ ਤਾਂ ਇੱਥੇ ਦੋਸਤੋ ਗੋਲਕ ਨਹੀਂ ਸੀ, ਜਿਹਦਾ ਅਸੀਂ ਬਾਬਾ ਜੀ ਤੋਂ ਕਾਰਨ ਪੁੱਛਿਆ। ਤੁਹਾਨੂੰ ਬਾਬਾ ਜੀ ਅੱਗੇ ਦੱਸਣਗੇ ਕਿ ਇਹਨਾਂ ਦੇ ਇੱਥੇ ਗੋਲਕ ਰੱਖਣ ਦਾ ਰਿਵਾਜ ਨਹੀਂ, ਜੋ ਕਿ ਬਾਬਾ ਜੀ ਦੇ ਕਮਰੇ ਦੇ ਵਿੱਚ ਵੀ ਨਹੀਂ ਸੀ ਦੋਸਤੋ।
ਉਦੋਂ ਬਾਅਦ ਫਿਰ ਇਸ ਸਲੋਗੜੇ ਵਾਲੇ ਪਾਸੇ ਆਏ ਬਾਬਾ ਜੀ ਉੱਨੀ ਸੌ ਇਕੱਤੀ ਦੇ ਵਿੱਚ, ਅਤੇ ਇੱਥੇ ਆਣ ਕੇ ਲక్ష్ਮਣ ਦਾਸ, ਜਿੱਥੇ ਅਸੀਂ ਬੈਠੇ ਜੀ, ਲక్ష్ਮਣ ਦਾਸ ਦੀ ਕੁਟੀਆ ਹੁੰਦੀ ਸੀ, ਅਤੇ ਇਹਨਾਂ ਨੂੰ ਮਿਲੇ। ਇਹਨਾਂ ਦਾ ਮਨ ਬਹੁਤ ਖੁਸ਼ ਹੋਇਆ ਅਤੇ ਉਹ ਫਿਰ ਉੱਪਰ ਜੋ ਕਿ ਕਰੋਲ ਦਾ ਟਿੱਬਾ ਨਾਮ, ਜਿੱਥੇ ਕਿ ਬਾਬਾ ਜੀ ਦਾ ਤਪ ਸਥਾਨ ਹੈ, ਉੱਥੇ ਪਹੁੰਚੇ ਬਾਬਾ ਜੀ। ਉੱਥੇ ਦੋ ਢਾਈ ਤਿੰਨ ਮਹੀਨੇ ਰਹੇ। ਲక్ష్ਮਣ ਦਾਸ ਫਿਰ ਬਾਬਾ ਜੀ ਦਾ ਸੇਵਕ ਬਣ ਗਿਆ ਅਤੇ ਨਾਮ ਉਹਦਾ ਰੱਖਿਆ ਗਿਆ ਗੁਰਮੁਖ ਸਿੰਘ। ਉਸ ਤੋਂ ਬਾਅਦ ਬਾਬਾ ਜੀ ਇੱਥੇ ਰਹੇ। ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਬਾਬਾ ਜੀ ਨੂੰ ਚੰਗਾ ਲੱਗਾ, ਸ਼ਿਮਲੇ ਚਲੇ ਗਏ, ਕੁਫਰੀ ਚਲੇ ਗਏ, ਹੋਰ ਸਥਾਨਾਂ ਜਾਂਦੇ ਰਹੇ। ਅਖੀਰ ਮਤਲਬ ਭਾਵ ਇਹ ਸਥਾਨ ਹੁਣ ਪੂਜਨੀਕ ਹੈ। ਬਹੁਤ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਹਨ। ਜੋ ਵੀ ਸੰਗਤ ਆਵੇ ਸਭ ਨੂੰ ਜੀ ਆਇਆਂ ਨੂੰ, ਕਿਸੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ, ਨਾ ਮੰਗਿਆ ਜਾਂਦਾ ਹੈ, ਨਾ ਇੱਥੇ ਕੋਈ ਉਗਰਾਹੀ ਹੈ। ਆਪਣੇ ਆਪ ਹੀ ਸੰਗਤਾਂ ਖੁਸ਼ੀ ਨਾਲ ਜੋ ਕਰਦੀਆਂ ਹਨ, ਕਰੀ ਜਾਂਦੀਆਂ ਹਨ। ਅਤੇ ਗੁਰ
ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ।
ਇਸ ਘਰ ਦੀ ਮਰਜ਼ਾਦਾ ਇਹ ਹੈ, ਕੋਈ ਬੰਦਾ ਉਗਰਾਹੀ ਨਹੀਂ ਕਰ ਸਕਦਾ, ਕਿਸੇ ਕੋਲ ਮੰਗ ਨਹੀਂ ਸਕਦਾ। ਆਪਣੇ ਆਪ ਹੀ ਸੰਗਤਾਂ ਖੁਸ਼ੀ ਨਾਲ ਜੋ ਇੱਥੇ ਲਿਆਉਣ ਉਹ ਪ੍ਰਵਾਨ ਕੀਤਾ ਜਾਂਦਾ ਹੈ। ਇਸ ਕਰਕੇ ਇੱਥੇ ਦੇ ਵਿਹੰਗਮ ਖਾ ਨਹੀਂ, ਨਿਸ਼ਕਾਮ ਸੇਵਾ ਕਰਦੇ ਹਨ। ਸੰਗਤਾਂ ਬਹੁਤ ਖੁਸ਼ ਹੁੰਦੀਆਂ ਹਨ ਔਰ ਇੱਥੋਂ ਨਾਮਦਾਨ ਸਭ ਤੋਂ ਵੱਡੀ ਚੀਜ਼ ਮਿਲਦੀ ਹੈ। ਭਾਈ ਨਾਮ ਜਪੋ, ਸੇਵਾ ਕਰੋ, ਅੰਮ੍ਰਿਤ ਛਕੋ।
ਬਾਬਾ ਜੀ, ਲੰਗਰ ਦਾ ਪ੍ਰਬੰਧ ਵੀ ਇੱਥੇ ਅ, ਪ- ਪੂਰਾ ਚੌਵੀ ਘੰਟੇ?
ਇੱਥੇ ਚੌਵੀ ਘੰਟੇ ਜਦੋਂ ਮਰਜ਼ੀ ਬੰਦਾ ਆ ਜਾਏ, ਲੰਗਰ ਉਹਨੂੰ ਮਿਲ ਜਾਂਦਾ ਹੈ। ਬਾਕੀ ਨਾਨਕਸਰ ਦੀ ਮਰਜ਼ਾਦਾ ਇਹ ਹੈ ਕਿ ਲੰਗਰ ਇੱਥੋਂ ਕਿਸੇ ਵੀ ਨਾਨਕਸਰ ਜਾਓ ਨਾ, ਉਹ ਘਰਾਂ ਤੋਂ ਬਣ ਕੇ ਆਉਂਦਾ ਹੈ, ਇੱਥੇ ਨਹੀਂ ਬਣਦਾ। ਇੱਥੇ ਸਿਰਫ ਇੰਨਾ ਕਰਕੇ ਥੱਲੇ ਕੋਈ ਇੰਨਾ ਸਹਿਯੋਗ ਨਹੀਂ ਕਿਸੇ ਦਾ, ਤਾਂ ਕਰਕੇ ਸੰਭਲਾਉਣਾ ਪੈਂਦਾ ਹੈ। ਪਰ ਫਿਰ ਵੀ ਸੰਗਤਾਂ ਦੇ ਪਿਆਰ ਨਾਲ ਲੰਗਰ ਸਭ ਨੂੰ ਮਿਲਦਾ ਹੈ ਚੌਵੀ ਘੰਟੇ, ਜਦੋਂ ਮਰਜ਼ੀ ਆ ਜਾਓ। ਕੋਈ ਕਿਸੇ ਕੋਲੋਂ ਇੱਥੇ ਪੈਸਾ ਨਹੀਂ ਮੰਗਿਆ ਜਾਂਦਾ ਰਹਿਣ ਦਾ।
ਜੇ ਬਾਬਾ ਜੀ ਸੰਗਤਾਂ ਨੂੰ ਇੱਥੇ ਹਨੇਰਾ ਸਵੇਰਾ ਹੋ ਜੇ, ਰਹਿਣਾ ਪੈ ਜੇ, ਤਾਂ ਰਾਤ ਰਹਿਣ ਦਾ ਵੀ ਇੰਤਜ਼ਾਮ?
ਹਾਂ, ਹਾਂਜੀ, ਪੂਰਾ ਪ੍ਰਬੰਧ ਹੈ ਰਾਤ ਰਹਿਣ ਦਾ, ਇੱਥੇ ਕੋਈ ਦਿੱਕਤ ਨਹੀਂ। ਕੋਈ ਸੌ ਪੰਜਾਹ ਬੰਦਾ ਆ ਜਾਏ ਤਾਂ ਵੀ ਬੰਦਾ ਠਹਿਰ ਸਕਦਾ ਹੈ।
ਹਾਂਜੀ, ਇਹ ਬਾਬਾ ਜੀ ਦਾ ਸਥਾਨ ਆ ਤੇ ਬਾਬਾ ਜੀ ਦੇ ਜਿੰਨੇ ਵੀ ਸਥਾਨ ਆ ਪੰਜਾਬ ਦੇ ਵਿੱਚ ਵੀ ਆ, ਦੂਰ ਦੁਰੇਡੇ ਜਿੰਨੇ ਵੀ ਆ ਬਾਬਾ ਜੀ ਦੇ ਸਥਾਨ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ, ਨਾਨਕਸਰ ਕਲੇਰਾਂ ਵਾਲਿਆਂ ਦੇ, ਤੇ ਇਹ ਮਨਾਹੀ ਕੀਤੀ ਗਈ ਆ ਸ਼ੁਰੂ ਤੋਂ ਹੀ ਗੋਲਕ। ਬਾਬਾ ਨੰਦ ਸਿੰਘ ਜੀ ਨੇ, ਮਹਾਰਾਜ ਜੀ ਨੇ ਮਾਇਆ ਦੇ ਤਿਆਗੀ ਹੋਏ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਗੋਲਕ ਮਨਾਹੀ ਕੀਤੀ ਆ ਰੱਖਣ ਤੋਂ। ਇਸੇ ਕਰਕੇ ਆਪਾਂ ਗੋਲਕ ਨਹੀਂ ਰੱਖਦੇ, ਇਹ ਆਪਣੀ ਮਰਜ਼ਾਦਾ ਨਹੀਂ ਹੈ। ਸਾਡੀ ਮਰਜ਼ਾਦਾ ਇਹ ਹੈ ਕਿ ਜੋ ਸ਼ਰਧਾ ਨਾਲ ਜੋ ਵੀ ਇੱਥੇ ਲੈ ਆਵੇ ਉਹੀ ਭੇਟ ਕਰ ਦੇਵੇ, ਉਹ ਪ੍ਰਵਾਨ ਹੈ, ਸੱਚਖੰਡ ਵਿਖੇ ਪ੍ਰਵਾਨ ਹੈ। ਕਿਸੇ ਤੋਂ ਇੱਥੇ ਕਲੈਕਸ਼ਨ ਨਹੀਂ ਕੀਤੀ ਜਾਂਦੀ, ਕਿਸੇ ਤੋਂ ਕੁਛ ਵੀ ਨਹੀਂ ਲਿਆ ਜਾਂਦਾ ਕਿ ਜੇ ਕੋਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਜਦੋਂ ਹੁੰਦੇ ਹੋਏ ਇੱਥੇ ਆਏ, ਕਾਫੀ ਸੇਵਾਦਾਰ, ਕਾਫੀ ਬਿੰਗਮ ਸੀਗੀ ਬਾਬਾ ਨੰਦ ਸਿੰਘ ਜੀ ਦੇ ਨਾਲ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਮੌਜੂਦ ਸੀਗੇ, ਬਾਬਾ ਸਾਧੂ ਸਿੰਘ ਜੀ ਵੀ ਨਾਲ ਮੌਜੂਦ ਸੀਗੇ। ਤੇ ਉਹ ਹੁੰਦੇ ਹੋਏ ਇੱਥੇ ਆਏ ਕੁਟੀਆ ਵਾਲੇ ਸਥਾਨ ਤੇ, ਤੇ ਲਛਮਣ ਦਾਸ ਜੀ ਇੱਥੇ ਨਹੀਂ ਸੀਗੇ। ਸੋ ਬਾਬਾ ਜੀ ਫਿਰ ਆਪਣੇ ਹੁੰਦੇ ਹੋਏ ਗਾਂਹ ਤਪ ਸਥਾਨਾਂ ਤੇ ਚਲੇ ਗਏ, ਜਿੰਨਾ ਜਿੱਥੇ ਬਾਬਾ ਨੰਦ ਸਿੰਘ ਜੀ ਨੇ ਬਹਿ ਕੇ ਤਪ ਕੀਤਾ। ਬਾਬਾ ਨੰਦ ਸਿੰਘ ਜੀ ਕਾਫੀ ਵਾਰੀ ਇੱਥੇ ਆਏ ਨੇ, ਉਹਨਾਂ ਨੇ ਕਾਫੀ ਵਾਰੀ ਇੱਥੇ ਤਪ ਕੀਤਾ।
ਇੱਥੋਂ ਬਾਬਾ ਜੀ ਇਹ ਪਹਾੜੀ ਕਿੰਨੀ ਉੱਪਰ ਜਾ ਕੇ, ਕਿੰਨੀ ਉਚਾਈ ਤੇ ਹੈ ਪਹਾੜੀ ਤੇ ਬਾਬਾ ਜੀ ਦਾ ਤਪੋਸਥਾਨ?
ਹਾਂਜੀ, ਚਾਰ ਸਾਢੇ ਚਾਰ ਕਿਲੋਮੀਟਰ ਵਾਟ ਹੈਗੀ ਆ ਜੀ।
ਤੇ ਕਿੰਨੇ ਘੰਟੇ ਲੱਗ ਜਾਂਦੇ ਉੱਪਰ ਚੜ੍ਹਨ ਨੂੰ ਜੀ?
ਉੱਪਰ ਨੂੰ ਡੇਢ ਪੌਣਾ ਘੰਟਾ ਲੱਗ ਜਾਂਦਾ ਜੀ।
ਪੌਣੇ ਦੋ ਘੰਟੇ, ਡੇਢ ਪੌਣੇ ਘੰਟੇ, ਡੇਢ ਪੌਣੇ ਦੋ ਘੰਟੇ।
ਓਕੇ। ਤੇ ਪਗਡੰਡੀ ਹੈ ਜਾਂ ਕੱਚਾ?
ਪਗ ਡੰਡੀ, ਪਗ ਡੰਡੀ।
ਹਾਂ, ਪਗ ਡੰਡੀ ਹੈ ਜੀ, ਪਗ ਡੰਡੀ, ਹਾਂਜੀ, ਉੱਪਰ ਜਾਂਦੀ ਹੈ ਜੀ।
ਤੇ ਉੱਪਰ ਤਪੋਸਥਾਨ ਹੀ ਹੈ ਜਾਂ ਕੁਝ ਹੋਰ ਵੀ? ਉਹ,
ਨਹੀਂ, ਉੱਥੇ ਸਿਰਫ ਤਪ ਥਾਂ ਹੈ।
ਨਹੀਂ ਨਹੀਂ, ਤਪ ਸਥਾਨ ਹੀ ਹੈ ਜੀ, ਉੱਥੇ ਬਾਬਾ ਜੀ ਨੇ ਤਪ ਕੀਤਾ। ਹਾਂਜੀ, ਬਾਬਾ ਨੰਦ ਸਿੰਘ ਜੀ ਮਹਾਰਾਜ ਜੀ।
ਠੀਕ ਠੀਕ। ਸਤਨਾਮ ਸ਼੍ਰੀ ਵਾਹਿਗੁਰੂ। ਇਹ ਬਾਬਾ ਜੀ, ਜਿਸ ਤਰ੍ਹਾਂ ਇੱਥੇ ਬਹੁਤ ਰਿਮੋਟ 'ਚ ਬਹੁਤ ਉੱਪਰ ਪਹਾੜੀ ਦੇ ਉੱਚਾ ਆ ਕੇ ਹੈਗਾ, ਤੁਸੀਂ ਕਹਿੰਦੇ ਇਸ ਤੋਂ ਚਾਰ ਕਿਲੋਮੀਟਰ ਉੱਪਰ ਹੋਰ ਵੀ ਪਹਾੜੀ ਦੇ ਉੱਪਰ ਜਾ ਕੇ ਤਪੋ ਸਥਾਨ ਹੈ।
ਹਾਂਜੀ
ਇੱਥੇ ਵੀ ਦਰਬਾਰ ਸਾਹਿਬ ਹੈ, ਲੰਗਰ ਹਾਲ ਹੈ, ਹੋਰ ਹੈ। ਇੱਥੇ ਮੈਂ ਦੇਖ ਰਿਹਾ ਸੇਵਾ ਚੱਲ ਰਹੀ ਹੈ ਤੇ ਹਲੇ ਤਾਂ ਇੱਥੇ ਕਾਫੀ ਘੱਟ ਹੈ ਕਮਰੇ ਜਾਂ ਜੋ ਵੀ ਹੈਗਾ।
ਹਾਂਜੀ, ਹਾਂ
ਤੇ ਅਗਰ ਕੋਈ ਸੰਗਤ ਆ ਕੇ ਇੱਥੇ ਕੋਈ ਯੋਗਦਾਨ ਪਾਉਣਾ ਚਾਹੁੰਦੀ ਹੈ ਤੇ ਉਹ ਕੋਈ ਸੇਵਾ ਦਾ ਯੋਗਦਾਨ ਪਾ ਸਕਦੀ ਹੈ?
ਹਾਂ, ਬਿਲਕੁਲ ਜ਼ਰੂਰ। ਆਪਣੇ ਆਪ ਆਪਦੀ ਖੁਸ਼ੀ ਨਾਲ ਜੋ ਮਰਜ਼ੀ ਪਾ ਸਕਦਾ ਹੈ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਬਣ ਰਿਹਾ।
ਵਾਹਿਗੁਰੂ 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 ਵਾਹਿਗੁਰੂ।
ਜਦੋਂ ਕਿ ਬਾਬਾ ਨੰਦ ਸਿੰਘ ਜੀ ਉੱਪਰ ਤਪ ਸਥਾਨ ਤੇ ਪਹੁੰਚੇ ਤਾਂ ਕਿਸੇ ਨੂੰ ਉਹਨਾਂ ਨੇ ਦੱਸਿਆ ਨਹੀਂ ਵੀ ਅਸੀਂ ਆਏ ਹਾਂ। ਪੰਜ ਛੇ ਦਿਨ ਪ੍ਰਸਾਦਾ ਨਹੀਂ ਪਹੁੰਚਿਆ। ਉਸ ਤੋਂ ਬਾਅਦ ਸੱਤਵੇਂ ਦਿਨ ਉਹਨਾਂ ਨੇ ਇੱਕ ਗੈਸ ਟੰਗਿਆ ਉੱਪਰ, ਬਾਂਸ ਦੇ ਨਾਲ ਬੰਨਿਆ, ਤਾਂ ਮਹਾਰਾਜਾ ਪਟਿਆਲੇ ਨੂੰ ਚਹਿਲ ਤੋਂ ਪਤਾ ਲੱਗਾ। ਉਹ ਫਿਰ ਆਪ ਚੱਲ ਕੇ ਰਾਣੀਆਂ ਸਮੇਤ ਲੰਗਰ ਪ੍ਰਸਾਦਾ ਲੈ ਕੇ ਆਇਆ ਅਤੇ ਬਾਬਾ ਜੀ ਨੂੰ ਕਹਿੰਦੇ, ਜੀ ਮਹਾਰਾਜ ਸਾਨੂੰ ਦੱਸਿਆ ਨਹੀਂ ਤੁਸੀਂ। ਕਹਿੰਦੇ, ਭਾਈ ਅਸੀਂ ਰੱਬ ਦੇ ਆਸਰੇ ਹਾਂ, ਇਸ ਕਰਕੇ ਦੱਸਿਆ ਨਹੀਂ, ਹੁਣ ਤੁਹਾਨੂੰ ਪਤਾ ਲੱਗ ਗਿਆ, ਜੋ ਮਰਜ਼ੀ ਕਰੋ। ਪਰ ਉਹਨਾਂ ਨੇ ਫਿਰ ਬਹੁਤ ਜਿੰਨਾ ਚਿਰ ਬਾਬਾ ਜੀ ਰਿਹਾ, ਦੋ ਤਿੰਨ ਮਹੀਨੇ ਉਹਨਾਂ ਨੇ ਲਗਾਤਾਰ ਉਹਨਾਂ ਦੀ ਹੀ ਸੇਵਾ ਹੁੰਦੀ ਸੀ ਪ੍ਰਸਾਦਾ ਪਾਣੀ ਛਕਾਉਣ ਦੀ। ਹਰ ਬਿਹਮਾਂ ਵਾਸਤੇ ਦਵਾਈ ਬੂਟੀ, ਸਾਰੇ ਖਰਚੇ ਸਾਰਾ ਮਹਾਰਾਜਾ ਪਟਿਆਲਾ ਜੀ ਕਰਦੇ ਸਨ।
ਹਾਂਜੀ ਬਾਬਾ ਜੀ, ਮੈਂ ਕਿਹਾ ਤੁਸੀਂ ਇੱਥੇ ਕਿੱਦਾਂ ਪਹੁੰਚੇ ਤੇ ਤੁਹਾਨੂੰ ਕਿਹਨੇ ਇਸ ਸਥਾਨ ਬਾਰੇ ਦੱਸਿਆ ਜੀ?
ਬਾਬਾ ਜੀ, ਇਸ ਤਰ੍ਹਾਂ ਹੈ, ਅਸੀਂ ਨਾ ਇੱਥੇ ਕੰਡਾ ਘਾਟ ਆਉਂਦੇ ਰਹਿੰਦੇ ਹਾਂ, ਤੁਹਾਡੇ ਗੁਰਦੁਆਰਾ ਸਾਹਿਬ ਦਿਖਦੇ ਆ ਤੇ ਉੱਥੋਂ ਹੀ ਅਕਸਰ ਪੁੱਛਦੇ ਸੀ ਵੀ ਇੱਥੇ ਕਿਵੇਂ ਹੈ, ਕਿਵੇਂ ਜਾਇਆ ਜਾ ਸਕਦਾ।
ਅੱਛਾ ਜੀ।
ਕਈ ਸਾਲਾਂ ਦੀ ਇੱਛਾ ਸੀ ਤੇ ਅੱਜ ਪ੍ਰਮਾਤਮਾ ਨੇ ਬੁਲਾਇਆ, ਮੌਕਾ ਦਿੱਤਾ ਤੇ ਅਸੀਂ ਇਹ ਦਰਸ਼ਨਾਂ ਲਈ ਆਏ ਤੇ ਬਹੁਤ ਪੁਰਾਣੀ ਮਨ 'ਚ ਬਹੁਤ ਪੁਰਾਣੀ ਇੱਛਾ ਸੀਗੀ ਕਿ ਜਾ ਕੇ ਆਉਣਾ, ਔਰ ਅੱਜ ਇੱਥੇ ਆ ਕੇ ਬਹੁਤ ਅੱਛਾ ਲੱਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਸ ਇਹ ਤਾਂ ਬਾਬਾ। ਹਾਂਜੀ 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 ਹਾਂਜੀ।
ਤੇ ਮੈਂ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਕਹੂੰਗਾ ਕਿ ਬਹੁਤ ਅੱਛੀ ਜਗ੍ਹਾ ਹੈ, ਸ਼ਾਂਤਮਈ ਜਗ੍ਹਾ ਹੈ, ਐਂਡ ਕਿ ਇੱਥੇ ਆਉਣ, ਦਰਸ਼ਨ ਕਰਨ ਤੇ ਮਹਾਰਾਜ ਦਾ ਜਿਹੜਾ ਦਰਸ਼ਨਾਂ ਦਾ ਸੁਭਾਗ ਹੈ ਪ੍ਰਾਪਤ ਕਰਨ। ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ।
ਤੁਸੀਂ ਇੱਥੇ ਬਾਬਾ ਜੀ ਪਹੁੰਚੇ ਆ, ਵੀ ਤੁਹਾਨੂੰ ਇੱਥੇ ਆ ਕੇ ਕਿੱਦਾਂ ਲੱਗਿਆ ਸਥਾਨ ਤੇ ਕਿੱਦਾਂ ਮਹਿਸੂਸ ਹੋਇਆ ਤੁਹਾਨੂੰ?
ਪਹਿਲਾਂ ਤਾਂ ਬਾਬਾ ਜੀ ਸਾਨੂੰ ਤਾਂ ਐਂ ਸੀ ਕਿ ਉੱਪਰ ਡੇਢ ਦੋ ਕਿਲੋਮੀਟਰ ਹੈ, ਤੁਰ ਕੇ ਜਾਣਾ ਪੈਣਾ ਘੱਟੋ ਘੱਟ ਢਾਈ ਤਿੰਨ ਘੰਟੇ ਲਈ।
ਹਾਂਜੀ ਹਾਂਜੀ।
ਅਸੀਂ ਤਾਂ ਉਸੇ ਤਿਆਰੀ ਲਈ ਆਏ ਸੀ ਕਿ ਕੋਈ ਗੱਲ ਨਹੀਂ, ਢਾਈ ਤਿੰਨ ਘੰਟੇ ਅਸੀਂ ਟਰੈਕਿੰਗ ਕਰਕੇ ਤੁਰ ਕੇ ਹੀ ਉੱਪਰ ਜਾਵਾਂਗੇ।
ਹਾਂਜੀ ਹਾਂਜੀ।
ਪਰ ਥੱਲੇ ਸਾਨੂੰ ਸੰਗਤਾਂ ਨੇ ਦੱਸਿਆ ਕਿ ਨਹੀਂ, ਹੁਣ ਉੱਪਰ ਤੱਕ ਕੱਚੀ ਪੱਕੀ ਸੜਕ ਬਣ ਗਈ ਹੈ।
ਹਾਂਜੀ ਹਾਂਜੀ, ਮਨਜ਼ੂਰੀ ਲੈ ਕੇ।
ਕਾਫੀ ਜ਼ਿਆਦਾ ਸੜਕ ਹੈ ਜਿਹੜੀ ਪੱਕੀ ਹੋ ਚੁੱਕੀ ਹੈ, ਕਾਫੀ ਵਿੱਚੋਂ ਕੱਚੀ ਵੀ ਹੈ, ਪਰ ਕਾਰ ਉੱਪਰ ਤੱਕ ਆਉਂਦੀ ਹੈ।
ਹਾਂਜੀ ਹਾਂਜੀ
ਉੱਪਰ ਫਿਰ ਕਾਰ ਪਾਰਕਿੰਗ ਕਰਕੇ ਫਿਰ ਅੱਗੇ ਦਸ ਪੰਦਰਾਂ ਮਿੰਟ ਦਾ ਪਗਡੰਡੀ ਹੈਗੀ ਹੈ, ਜਿੱਥੋਂ ਅਸੀਂ ਫਿਰ ਤੁਰ ਕੇ ਆਏ ਹਾਂ। ਪਰ ਉਹ ਇੰਨੇ ਸੋਹਣੇ ਰਸਤੇ 'ਚੋਂ ਹੈਗੀ ਆ ਪਗਡੰਡੀ।
ਹਾਂਜੀ।
ਤੇ ਅੱਗੇ ਜਿਹੜੀ ਆ ਪਹਾੜੀ ਹੈ ਪਿੱਛੇ ਅਸੀਂ ਦੇਖ ਰਹੇ ਹਾਂ, ਸਾਹਮਣੇ ਪਿੱਛੇ ਦਿਖ ਰਹੇ ਨੇ ਦੇਵਦਾਰ ਦੇ ਟਰੀਜ਼, ਜਿਹੜੇ ਕਿ ਸ਼ਿਮਲੇ ਹੁੰਦੇ ਨੇ ਜਾਂ ਬਹੁਤ ਹਾਈਟ ਤੇ ਹੁੰਦੇ ਨੇ।
ਚੀਲ।
ਇੱਕ ਓੰਕਾਰ ਸਤਨਾਮ ਵਾਹਿਗੁਰੂ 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 ਵਾਹਿਗੁਰੂ। ਆਇਆ ਜੀ ਇੱਥੇ ਰਹਿਣ ਦਾ ਇੰਤਜ਼ਾਮ, ਵੱਡਾ ਹਾਲ ਹੈ, ਗੱਦੇ ਲੱਗੇ ਨੇ, ਕੰਬਲ ਨੇ, ਰਜਾਈਆਂ ਨੇ ਤੇ ਥੜੇ ਵੀ ਬਣੇ ਨੇ। ਇੱਥੇ ਆ ਕੇ ਸੰਗਤ ਅਗਰ ਰਹਿਣਾ ਚਾਹੁੰਦੀ ਹੈ ਤਾਂ ਆ ਕੇ ਰਹਿ ਸਕਦੀ ਹੈ।
ਉਹ ਉਹੀ ਗੱਲ ਆ।
ਆਹ ਲੰਗਰ ਹਾਲ ਬਣ ਰਿਹਾ ਜੀ।
ਹਾਂਜੀ ਜੀ, ਇਹ ਸੰਗਤਾਂ ਦਾ ਉਪਰਾਲਾ ਹੀ ਹੈ ਤੇ ਸੰਗਤਾਂ ਦੇ ਸੰਯੋਗ ਨਾਲ ਹੀ।
ਆਹ ਵੀ ਜਿਹੜਾ ਹਾਲ ਹੈ ਸੰਗਤ ਦੇ ਰਹਿਣ ਲਈ ਇਹ ਹਾਲ ਆਹ ਸਾਰੀ।
ਜਾਂ ਤੂੰ ਮੈਨੂੰ ਘਰੋਂ ਫੋਨ ਆਈ ਜਾਂਦਾ, ਮੈਂ ਤਾਂ ਗੱਲ ਕਰੀ ਜਾਂਦਾ, ਮੰਮੀ ਦਾ ਫੋਨ ਆਈ ਜਾਂਦਾ, ਮੈਂ ਕਿਹਾ ਉੱਥੇ ਉੱਧਰ ਰੇਂਜ ਨਹੀਂ।
ਬਾਬਾ ਜੀ, ਇਸ ਸਥਾਨ ਦੀ ਸੇਵਾ ਕਿਹਨਾਂ ਨੇ ਕਰਵਾਈ?
ਧੰਨ ਧੰਨ ਬਾਬਾ ਸਾਧੂ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਇਸ ਸਥਾਨ ਦੀ ਸੇਵਾ ਕਰਾਈ।
ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਦੋਸਤੋ, ਗੁਰਦੁਆਰਾ ਸਾਹਿਬ ਦੀ ਬੈਕ ਤੇ ਕਿੰਨਾ ਸੋਹਣਾ ਦ੍ਰਿਸ਼ ਹੈ ਦੋਸਤੋ। ਉੱਚੇ ਪਹਾੜ, ਦੇਵਦਾਰ ਦੇ ਦਰਖਤ, ਉਹ ਥੱਲੇ ਸ਼ਹਿਰ ਦੇ ਘਰ, ਉਹ ਦੇਖੋ ਜੀਟੀ ਰੋਡ ਜਾਂਦੀ ਹੈ, ਉਹ ਥੋੜ੍ਹਾ ਜਿਹਾ ਦਿਖਦਾ ਦੋਸਤੋ। ਰੇਲਵੇ ਲਾਈਨ ਵੀ ਇਹਦੇ ਪਿੱਛੋਂ ਦੀ ਲੰਘਦੀ ਹੈ। ਰਸਤੇ ਵਿੱਚ ਵੀ ਆਪਾਂ ਦੇਖਿਆ ਸੀ ਕਿ ਉਹ ਰੇਲਵੇ ਦੀ ਟਨਲ ਆਈ ਸੀ। ਆਹ ਗੁਰਦੁਆਰਾ ਸਾਹਿਬ ਦੇਖੋ, ਕੰਸਟਰਕਸ਼ਨ ਚੱਲ ਰਹੀ ਹੈ ਦੋਸਤੋ, ਇੱਥੇ ਸੇਵਾ ਚੱਲ ਰਹੀ ਹੈ ਤੇ ਹਲੇ ਤੇ ਬਹੁਤ ਕੁ- ਬਹੁਤ ਕੁਛ ਬਹੁਤ ਕੁਛ ਹੋਣ ਵਾਲਾ ਇੱਥੇ ਦੋਸਤੋ।
ਤੇ ਆਹ ਦੇਖੋ, ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ। ਆ ਜੇ ਇੱਥੇ ਬਾਬਾ ਜੀ ਦੱਸ ਰਹੇ ਸੀ ਕਿ ਜਦੋਂ ਮੌਸਮ ਕਲੀਅਰ ਹੁੰਦਾ ਹੈਗਾ, ਸ਼ਿਮਲਾ ਚੈਲ ਇੱਥੋਂ ਦੂਰ ਤੱਕ ਆਰਾਮ ਨਾਲ ਦਿਖਦੇ ਨੇਗੇ। ਉਹ ਦੇਖੋ ਰੇਲਵੇ ਲਾਈਨ ਆ ਥੱਲੇ ਦੋਸਤੋ। ਆਹ ਪਗਡੰਡੀ ਆ ਲਓ, ਅਸੀਂ ਚੱਲੇ ਹਾਂ ਵਾਪਸ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਇੱਥੋਂ ਸ਼ੁਰੂ ਹੁੰਦਾ ਦੋਸਤੋ।